ਪੰਜਾਬੀ ਗਾਇਕ ਤੇ ਅਦਾਕਾਰ ਰਣਜੀਤ ਬਾਵਾ ਦਾ ਲੋਕਾਂ ਦੇ ਵੱਲੋਂ ਭਾਰੀ ਵਿਰੋਧ ਕੀਤਾ ਜਾ ਰਿਹਾ ਹੈ। ਦਰਅਸਲ ਸੋਲਨ ਦੇ ਨਾਲਾਗੜ੍ਹ ਦੇ ਵਿੱਚ ਰੈੱਡ ਕਰਾਸ ਮੇਲੇ 'ਚ ਰਣਜੀਤ ਬਾਵਾ ਦੇ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦਾ ਵਿਰੋਧ ਸ਼ੁਰੂ ਹੋ ਗਿਆ ਹੈ। ਵਿਸ਼ਵ ਹਿੰਦੂ ਪ੍ਰੀਸ਼ਦ ਤੇ ਬਜਰੰਗ ਦਲ ਨੇ ਰਣਜੀਤ ਬਾਵਾ ਤੇ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਦੋਸ਼ ਲਗਾਇਆ ਹੈ। ਸੋਲਨ 'ਚ ਰੈੱਡ ਕਰਾਸ ਮੇਲਾ 12 ਦਸੰਬਰ ਤੋਂ 15 ਦਸੰਬਰ ਤੱਕ ਚੱਲ ਰਿਹਾ ਹੈ, ਜਿਸ ਦੇ ਵਿੱਚ 15 ਦਸੰਬਰ ਨੂੰ ਬਾਵਾ ਨੇ ਆਪਣੀ ਪੇਸ਼ਕਾਰੀ ਦੇਣੀ ਸੀ, ਪਰ ਇਸ ਤੋਂ ਪਹਿਲਾਂ ਹੀ ਉਹਨਾਂ ਦਾ ਵਿਰੋਧ ਸ਼ੁਰੂ ਹੋ ਗਿਆ। ਦੇਖੋ ਪੂਰੀ ਖਬਰ। ਹਿਮਾਚਲ ਪ੍ਰਦੇਸ਼ ਦੇ ਨਾਲਾਗੜ੍ਹ ਦੇ ਵਿੱਚ 13 ਤੋਂ 15 ਦਸੰਬਰ ਤੱਕ ਹੋਣ ਵਾਲੇ ਰੈੱਡ ਕਰਾਸ ਮੇਲੇ ਦੇ ਵਿੱਚ 15 ਦਸੰਬਰ ਨੂੰ ਨਾਈਟ ਸ਼ੋਅ ਦੇ ਲਈ ਪ੍ਰਸ਼ਾਸਨ ਨੇ ਪੰਜਾਬੀ ਗਾਇਕ ਰਣਜੀਤ ਬਾਵਾ ਨੂੰ ਬੁੱਕ ਕੀਤਾ ਹੈ, ਪਰ ਇਸ ਸਮਾਗਮ ਤੋਂ ਪਹਿਲਾਂ ਹੀ ਪੰਜਾਬੀ ਗਾਇਕ ਰਣਜੀਤ ਬਾਵਾ ਦਾ ਵੱਡਾ ਭਾਰੀ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਦੱਸ ਦਈਏ ਕਿ ਹਿੰਦੂ ਸੰਗਠਨਾਂ ਨੇ ਇੱਕ ਦਿਨ ਇਕੱਠੇ ਹੋ ਕੇ ਰਣਜੀਤ ਬਾਵਾ ਦੇ ਖਿਲਾਫ ਰੈਲੀ ਕੱਢੀ ਅਤੇ ਇਸ਼ਤਿਹਾਰ ਦੇਖ ਕੇ ਐਸਡੀਐਮ ਨੂੰ ਬੇਨਤੀ ਕੀਤੀ ਹੈ ਕਿ ਰਣਜੀਤ ਬਾਵਾ ਦਾ ਸ਼ੋਅ ਰੱਦ ਕੀਤਾ ਜਾਵੇ। ਨਾਲ ਹੀ ਚੇਤਾਵਨੀ ਇਹ ਵੀ ਦਿੱਤੀ ਹੈ ਕਿ ਜੇਕਰ ਇਸ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਰਣਜੀਤ ਬਾਵਾ ਦੀ ਬੁਕਿੰਗ ਰੱਦ ਨਾ ਕੀਤੀ ਤਾਂ ਹਿੰਦੂ ਪ੍ਰੀਸ਼ਦ, ਹਿੰਦੂ ਜਥੇਬੰਦੀਆਂ ਨੇ ਇਸ ਸਾਰੀਆਂ ਚੀਜ਼ਾਂ ਦੇ ਲਈ ਰੋਸ ਪ੍ਰਦਰਸ਼ਨ ਕਰਨ ਦੀ ਐਲਾਨ ਵੀ ਕਰ ਦਿੱਤੇ ਨੇ। ਨਾਲ ਹੀ ਕਿਹਾ ਕਿ ਰਣਜੀਤ ਬਾਵਾ ਨੂੰ ਸਟੇਜ ਦੇ ਉੱਪਰ ਵੀ ਚੜ੍ਹਨ ਨਹੀਂ ਦਿੱਤਾ ਜਾਵੇਗਾ। ਦੱਸ ਦਈਏ ਕਿ ਰਣਜੀਤ ਬਾਵਾ ਦਾ ਇੱਕ ਪੰਜਾਬੀ ਗੀਤ ਮੇਰਾ ਕੀ ਕਸੂਰ ਰਿਲੀਜ਼ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਹਿੰਦੂ ਦੇਵੀ ਦੇਵਤਿਆਂ ਤੇ ਅਸ਼ਲੀਲ ਟਿੱਪਣੀਆਂ ਕੀਤੀਆਂ ਸਨ, ਜਿਸ ਦਾ ਹਿੰਦੂ ਸੰਗਠਨਾਂ ਨੇ ਉਸ ਸਮੇਂ ਵੀ ਜ਼ੋਰਦਾਰ ਵਿਰੋਧ ਕੀਤਾ ਸੀ, ਪਰ ਹੁਣ ਪ੍ਰਸ਼ਾਸਨ ਨੇ ਇਸ ਤੇ ਰੋਕ ਲਗਾ ਦਿੱਤੀ ਹੈ। ਉੱਥੇ ਹੀ ਨਾਲਾਗੜ੍ਹ ਦੇ ਵਿਧਾਇਕ ਹਰਦੀਪ ਸਿੰਘ ਬਾਵਾ ਦੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਵੀ ਸ਼ਰਾਰਤੀ ਅਨਸਰ ਦੇ ਵੱਲੋਂ ਜੇਕਰ ਕੋਈ ਗਲਤ ਹਰਕਤ ਕੀਤੀ ਗਈ ਤਾਂ ਉਸ ਨੂੰ ਬਖਸ਼ਿਆ ਬਿਲਕੁਲ ਨਹੀਂ ਜਾਵੇਗਾ, ਕਿਉਂਕਿ ਇਹ ਪ੍ਰੋਗਰਾਮ ਕਿਸੇ ਗਾਇਕ ਜਾਂ ਵਿਧਾਇਕ ਦਾ ਨਹੀਂ ਬਲਕਿ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਹੋਰਾਂ ਦਾ ਹੈ। ਦੱਸਿਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਉਚੇਚੇ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚ ਰਹੇ ਨੇ, ਜਿਸ ਦਾ ਕਰਕੇ ਸੁਰੱਖਿਆ ਦੇ ਖਾਸ ਪ੍ਰਬੰਧ ਕੀਤੇ ਜਾ ਰਹੇ ਨੇ।
ਦੇਖ ਰਿਹਾ ਸੀ ਅੱਜ ਦੀ ਅਖਬਾਰਾਂ 'ਚ ਔਰ ਕਈ ਦਿਨਾਂ ਤੋਂ ਸੋਸ਼ਲ ਮੀਡੀਆ 'ਚ ਕਈ ਲੋਕ ਜੋ ਹੈ ਕਿਸੇ ਕਲਾਕਾਰ ਦਾ ਵਿਰੋਧ ਕਰ ਰਹੇ ਹੈ। ਮੈਂ ਇਹ ਦੱਸਣਾ ਚਾਹੁੰਦਾ ਕਿ ਮੇਰੇ ਵੀਰੋ, ਇਹ ਜਿਹੜਾ ਜੋ ਲੋਕ ਵਿਰੋਧ ਕਰ ਰਹੇ ਹੈ, ਤੁਸੀਂ ਸਭ ਮੇਰੇ ਤੋਂ ਬੜੇ ਹੈ, ਤੁਸੀਂ ਸਭ ਮੇਰੇ ਤੋਂ ਛੋਟੇ ਵੀ ਹੋ ਸਕਦੇ ਹੈ, ਪਰ ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਚਾਹੁੰਦਾ, ਇਹ ਮੇਲਾ ਕੋਈ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਮੇਲਾ ਨਹੀਂ ਹੈ। ਇਹ ਮੇਲਾ ਰੈੱਡ ਕਰਾਸ ਫੇਅਰ ਹੈ ਔਰ ਰੈੱਡ ਕਰਾਸ ਸੰਸਥਾ ਇੱਕ ਦੇਸ਼ ਵਿਦੇਸ਼ ਦੀ ਬਹੁਤ ਬੜੀ ਆਰਗੇਨਾਈਜੇਸ਼ਨ ਹੈ ਔਰ ਇਹਦਾ ਚੇਅਰਮੈਨ ਜੋ ਹੈ ਮਾਨਯ ਰਾਜਪਾਲ, ਸਾਡੇ ਮਹਾਮਹਿਮ ਰਾਜਪਾਲ ਹੁੰਦੇ ਆ।
ਮੈਂ ਤਾਂ ਇਹ ਵੀ ਦੇਖਿਆ ਕਿ ਸੋਸ਼ਲ ਮੀਡੀਆ ਪਰ ਕਿ ਰੈੱਡ ਕਰਾਸ ਸੁਸਾਇਟੀ ਨੂੰ ਵੀ ਜੋ ਹੈ ਅਪਸ਼ਬਦ ਕਿਹਾ ਜਾ ਰਿਹਾ। ਰੈੱਡ ਕਰਾਸ ਸੁਸਾਇਟੀ ਦੇ ਲੋਕਾਂ ਨੂੰ ਮੁਜਰਾ ਕਮੇਟੀ ਦੇ ਨਾਂ ਤੇ ਜੋ ਹੈ ਕਿਹਾ ਜਾ ਰਿਹਾ, ਜੋ ਕਿ ਬਹੁਤ ਹੀ ਨਿੰਦਨੀय ਹੈ। ਬੜੀ ਛੋਟੀ ਸੋਚ ਦੇ ਲੋਕ ਹੈ ਜੋ ਇਹੋ ਜਿਹਾ ਸ਼ਬਦ ਜੋ ਹੈ ਰੈੱਡ ਕਰਾਸ ਕਮੇਟੀ ਦੇ ਬਾਰੇ ਕੱਢ ਰਹੇ ਹੈ। ਬਹੁਤ ਛੋਟੀ ਸੋਚ ਹੈ। ਪਰ ਮੈਂ ਇਹ ਕਹਿਣਾ ਚਾਹੁੰਦਾ, ਜੋ ਲੋਕ ਵਿਰੋਧ ਕਰ ਰਹੇ ਹੈ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਭਾਈ ਇਹ ਮੇਲਾ ਜਿਹੜਾ ਹੈ ਇਹ ਕੋਈ ਬਾਬਾ ਹਰਦੀਪ ਸਿੰਘ ਦਾ ਮੇਲਾ ਨਹੀਂ ਹੈ। ਇਹ ਮੇਲਾ ਰੈੱਡ ਕਰਾਸ ਦਾ ਮੇਲਾ, ਇਹ ਮੇਲਾ ਨਾਲਾਗੜ੍ਹ ਦੇ ਇਲਾਕੇ ਦੇ ਲੋਕਾਂ ਦਾ ਮੇਲਾ ਹੈ, ਇਹ ਤੁਹਾਡਾ ਮੇਲਾ ਹੈ। ਮੈਂ ਤਾਂ ਇਸ ਮੇਲੇ ਦਾ ਜ਼ਿਆਦਾ ਆਨੰਦ ਹੀ ਨਹੀਂ ਮਾਣ ਸਕਾਂ, ਕਿਉਂਕਿ ਮੈਂ ਤਾਂ ਇੰਨੇ ਪ੍ਰੋਗਰਾਮ, ਇੰਨੇ ਉਦਘਾਟਨ, ਇੰਨੇ ਸ਼ਿਲਾਨਿਆਸ ਜਿਹੜੇ ਇਲਾਕੇ 'ਚ ਲੋਕਾਂ ਜੋ ਹੈ VIPs ਤੋਂ ਕਰਾਣੇ ਆ। ਮੈਂ ਤਾਂ ਸ਼ਾਇਦ ਮੁਸ਼ਕਿਲ ਨਾਲ ਸ਼ਾਇਦ ਇੱਕ ਅੱਧੀ ਕੋਈ ਆਈਟਮ ਸੁਣ ਪਾਵਾਂਗਾ, ਉਹ ਵੀ ਜਿਹੜੇ ਆਨਰੇਬਲ ਸਾਡੇ ਡਿਪਟੀ CM ਸਾਹਿਬ ਜਾਂ CM ਸਾਹਿਬ ਨਾਲ ਬੈਠ ਕੇ ਸੁਣ ਪਾਵਾਂਗਾ। ਮੇਰਾ ਜਿਹੜਾ ਮੋਟਿਵ ਹੈ ਉਹ ਇਲਾਕੇ ਡਿਵੈਲਪਮੈਂਟ ਕਰਾਉਣਾ ਔਰ ਲੋਕਾਂ ਨੂੰ ਜੋ ਹੈ ਐਂਟਰਟੇਨ ਕਰਨਾ ਕਿਸੇ ਤਰੀਕੇ ਇਸ ਰੈੱਡ ਕਰਾਸ ਸੁਸਾਇਟੀ ਦੇ ਮਾਧਿਅਮ ਤੋਂ, ਇਸ ਮੇਲੇ ਦੇ ਰਾਹੀਂ, ਇਸ ਫੇਅਰ ਦੇ ਰਾਹੀਂ ਜੋ ਹੈ ਆਪਾਂ ਕੋਸ਼ਿਸ਼ ਕਰੀਏ ਆਪਣੇ ਬੱਚਿਆਂ ਨੂੰ ਵੀ ਮੌਕਾ ਦਈਏ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ, ਕਈ ਲੋਕ ਇਹ ਵੀ ਕਹਿ ਰਹੇ ਆ ਕਿ ਇੱਥੇ ਜੀ ਪੰਜਾਬ ਦੇ ਗਾਇਕ ਆ ਰਹੇ ਆ, ਇੱਥੇ ਜੀ ਹਿਮਾਚਲ ਦੇ ਗਾਇਕਾਂ ਨੂੰ ਨਹੀਂ ਬੁਲਾਇਆ। ਇਹ ਪੈਸਾ ਜਿਹੜਾ ਹੈ ਹੋਰ ਬਾੜ ਜਿਹੜੀ ਹੋਈ ਸੀ ਪਿਛਲੀ ਵਾਰ, ਉਹਨਾਂ ਲੋਕਾਂ 'ਤੇ ਜਿਹੜਾ ਪੈਸਾ ਲਾਇਆ। ਜੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜੇ ਲੋਕ ਐਸੀਆਂ ਗੱਲਾਂ ਕਰ ਰਹੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਕਿਆ ਜਿਨ੍ਹਾਂ ਲੋਕਾਂ ਦੇ ਘਰਾਂ 'ਚ ਬਾੜ ਆਈ ਹੈ, ਜਿਨ੍ਹਾਂ ਦੇ ਮਕਾਨ ਚਲੇ ਗਏ, ਕਿਆ ਕਿਤੇ ਤੁਸੀਂ ਜਾ ਕੇ ਇੱਕ ਵਿਜ਼ਿਟ ਵੀ ਕਰਿਆ? ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, 36 ਤੋਂ ਜ਼ਿਆਦਾ ਪਰਿਵਾਰਾਂ ਨੂੰ ਖੁਦ ਨਾਲ ਲਿਜਾ ਕੇ ਮੈਂ ਮਾਨਯ ਮੁੱਖ ਮੰਤਰੀ ਜੀ ਤੋਂ 7-7 ਲੱਖ ਰੁਪਏ ਦੀ ਗ੍ਰਾਂਟ ਦਵਾਈ ਔਰ ਅੱਜ ਉਹ ਲੋਕ ਆਪਣੇ ਘਰ ਬਣਾ ਰਹੇ ਹੈ। ਔਰ ਜਿਨ੍ਹਾਂ ਲੋਕਾਂ ਦੀ ਤੁਸੀਂ ਗੱਲ ਕਰ ਰਹੇ ਆ, ਉਹ ਤੁਸੀਂ ਉਹਨਾਂ ਦੇ ਘਰ ਤੱਕ, ਉਹਨਾਂ ਦੇ ਬੂਹੇ ਤੱਕ, ਉਹਨਾਂ ਦੇ ਪਿੰਡ ਤੱਕ ਨਹੀਂ ਪੁੱਜੇ ਔਰ ਅੱਜ ਬੜੀਆਂ ਬੜੀਆਂ ਗੱਲਾਂ ਕਰ ਰਹੇ। ਇਸ ਲਈ ਮੈਂ ਇਹ ਕਹਿਣਾ ਚਾਹੁੰਦਾ, ਇਹ ਜਿਹੜਾ ਫੇਅਰ ਹੈ, ਇਸ ਫੇਅਰ ਨੂੰ ਕੁਝ ਵਿਰੋਧੀ ਦਲ ਦੇ ਲੋਕ ਖਰਾਬ ਕਰਨ ਦੀ ਪ੍ਰਯਾਸ ਕਰ ਰਹੇ ਆ। ਉਹਨਾਂ ਦਾ ਵਿਰੋਧ ਕਿਸੇ ਕਲਾਕਾਰ ਨੂੰ ਲੈ ਕੇ ਨਹੀਂ ਹੈ, ਉਹਨਾਂ ਦਾ ਵਿਰੋਧ ਤਾਂ ਹਰਦੀਪ ਬਾਵੇ ਨੂੰ ਹੈ ਵੀ ਇਹ ਕੰਮ ਕਿਉਂ ਕਰ ਰਿਹਾ ਇਲਾਕੇ 'ਚ।
ਬਿਊਰੋ ਰਿਪੋਰਟ ਦੇ ਨਾਲ ਹਮਦਰਦ ਟੀਵੀ।